ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਚਾ- ਕਰਦੇ ਹਾਂ ਘਰੋਂ ਚਾਲੂ ਤੇ ਚੱਲੇ ਆ ਕੰਮ ਤੇ। ਅੱਜ ਲੈ ਕੇ ਚੱਲਦੇ ਤੁਹਾਨੂੰ ਵੀ। ਬਲੂ ਸਟਾਰ ਦਾ ਏਸੀ ਲਾਉਣਾ ਇੱਕ, ਇੱਕ ਲਾਉਣਾ ਹੈਵੀ ਡਿਊਟੀ ਮਿਤਸੁਬਿਸ਼ੀ। ਲਓ ਜੀ, ਜਿੱਥੇ ਏਸੀ ਲਾਉਣਾ ਅਸੀਂ ਆ ਗਏ ਆ, ਫੈਕਟਰੀ ਆ, ਇੱਥੇ ਲੱਗਣਾ ਜੀ।
जी, कहाँ पे हैं?
ਪੱਖੇ ਲਵਾ ਦੇਣੇ ਇਹਨਾਂ ਦੇ।
पंखा उतरवाना था वो जहाँ पे हम लोग बैठते हैं। हाँ।
ਆਊਟਡੋਰ ਲਾਉਣ ਨੂੰ ਜਗ੍ਹਾ ਨਹੀਂ ਮਿਲਣ ਦੀ ਸੀ, ਇੱਥੇ ਲਾ ਦਾਂਗੇ ਅਸੀਂ ਕਿਹਾ। ਛੱਤ ਦੇ ਨਾਲ ਨਾਲ ਪਾਈਪ ਲਿਆ ਕੇ ਇੱਥੋਂ ਕਲੰਪਿੰਗ ਕਰਕੇ ਲੱਗ ਜੂਗੀ। ਲਓ ਜੀ, ਪੱਖੇ ਤੇ ਰਿਮੂਵ ਕਰਤੇ ਆਪਾਂ ਆਪੇ ਹੀ ਤੇ ਹੁਣ ਏਸੀ ਲਾਈਏ ਇੱਥੇ, ਬਲੂ ਸਟਾਰ ਹੈਵੀ ਡਿਊਟੀ। ਲਓ ਜੀ, ਪਲੇਟ ਫਲੂਟ ਲਾਤੀ ਆਪਾਂ ਤੇ ਹੁਣ ਇੰਡੋਰ ਟੰਗ ਕੇ, ਪਾਈਪਾਂ ਕੱਸ ਕੇ, ਇੱਥੋਂ ਨਾਲ ਨਾਲ ਲਿਆ ਕੇ ਇਹਨਾਂ ਦਾ ਆਹ ਹੋਲ ਆ, ਇੱਧਰ ਦੀ ਕੱਢ ਕੇ ਪਾਈਪ ਇੱਥੇ ਆਊਟਡੋਰ ਲਾ ਦੇਣਾ ਆਪਾਂ ਉੱਚਾ ਕਰਕੇ। ਬਾਕੀ ਉੱਪਰ ਸ਼ੈੱਡ ਹੈਗਾ ਪੂਰਾ, ਹਵਾ ਜਾਂਦੀ ਰਹਿਣੀ ਇਹਨਾਂ ਦੇ ਸਾਰੀ। ਪਹਿਲਾਂ ਸੋਚਿਆ ਸੀ ਨਹੀਂ ਚੱਲੂਗਾ, ਫਿਰ ਮੈਂ ਸੋਚਿਆ ਨਹੀਂ ਚੱਲ ਜਾਣਾ ਹੈ। ਇੱਧਰ ਜ਼ਿਆਦਾ ਸੇਕ ਆ, ਜੇ ਇਹ ਕੰਮ ਹੋ ਰਿਹਾ ਤੇ ਇਹਦਾ ਸੇਕ ਵੀ ਨਿਕਲਦਾ ਰਹਿਣਾ। ਉੱਤੋਂ ਓਪਨ ਆ ਸਾਰੇ ਬੰਨਿਓ। ਲਓ ਜੀ, ਪੈਪਾਂ ਦੇ ਕੱਸਤੀਆਂ ਆਪਾਂ ਇਹਨੂੰ, ਬਸ ਹੁਣ ਕਲੰਪਿੰਗ ਕਰਕੇ ਜਿੰਨੀ ਪਾਈਪ ਐਕਸਟੈਂਡ ਹੋਊਗੀ ਮਿੰਤੀ ਕਰਕੇ ਲੈ ਆਉਣੀ ਆਪਾਂ ਪੂਰੀ ਪੂਰੀ। ਲਓ ਜੀ, ਪੈਪ ਨੂੰ ਵੀ ਅਸੀਂ ਸੈੱਟ ਕਰਤਾ ਇਸ ਹਿਸਾਬ ਨਾਲ। ਹੁਣ ਇਹਦੇ ਅੱਗੋਂ ਆਪਾਂ ਪਾਈਪ ਨੂੰ ਐਕਸਟੈਂਡ ਕਰਕੇ ਬਾਹਰ ਲੈ ਜਾਣਾ ਹੈ ਜਿੰਨੀ ਪਾਈਪ ਪੈਂਦੀ। ਪਹਿਲਾਂ ਆਊਟਡੋਰ ਲਾ ਦਈਏ ਬਾਹਰ ਦਾ, ਫਿਰ ਮਿੰਤੀ ਕਰਕੇ ਪੂਰੀ ਪੂਰੀ ਪਾਈਪ ਲੈ ਆਉਣੀ ਆਪਾਂ। ਲਓ ਜੀ, ਆਊਟਡੋਰ ਤੇ ਰੱਖਤਾ ਜੇ। ਇੱਥੇ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੈ, ਧਾਗੇ ਦੀ ਫੈਕਟਰੀ ਆ। ਏਸੀ ਦੇ ਆਪਾਂ ਫਿੱਟ ਕਰਨੇ ਆ, ਪਰ ਇੱਧਰਲੇ ਬੰਨੇ ਜਿਹੜੀ ਹੀਟ ਆ, ਕਿਆ ਹੀ ਬਾਤ ਆ, ਬਹੁਤ ਸੇਕਾ ਇੱਧਰ, ਪੂਰਾ ਫੁੱਲ ਸੇਕਾ, ਪੂਰੀ ਫੁੱਲ ਗਰਮੀ ਆ। ਲਓ ਜੀ, ਵੈਕਿਊਮ ਆਪਾਂ ਲਾਤਾ ਏ ਤੇ ਬਸ ਫਾਈਨਲ ਹੀ ਆ ਕੰਮ। ਹੁਣ ਗੈਸ ਛੱਡ ਕੇ ਚਾਲੂ ਕਰ ਦਈਏ ਏਸੀ ਦੀ। ਲਓ ਜੀ, ਏਸੀ ਲੱਗ ਗਿਆ ਇਹਨਾਂ ਦਾ। ਆ ਪੈਪ ਵੇਖੋ ਕੈਨ ਦੀ ਖੜੀ ਹੋ ਗਿਆ ਚਾਲੂ। ਹੁਣ ਚੱਲਦੇ ਆਂ ਜੀ ਆਪਾਂ ਦੂਜਾ ਏਸੀ ਲਾਉਣ, ਮਿਤਸੁਬਿਸ਼ੀ ਹੈਵੀ ਡਿਊਟੀ। ਆ ਗਏ ਆ ਜੀ ਦੂਜਾ ਏਸੀ ਲਾਉਣ, ਮਿਤਸੁਬਿਸ਼ੀ ਹੈਵੀ ਡਿਊਟੀ। ਕੰਮ ਰੈਡੀ ਆ, ਬਸ ਡਰੇਨ ਪਾਈਪ ਕੱਟ ਕੇ ਇੰਡੋਰ ਟੰਗ ਕੇ ਚਲੀਏ ਕੋਠੇ ਤੇ ਆਊਟਡੋਰ ਲਾਉਣ।
ਡਰੇਨ ਪਾਈਪ ਚੇਂਜ ਕਰਤੀ ਅਸੀਂ ਇਹਦੀ, ਸੱਜੇ ਹੱਥ ਹੀ ਖੱਬੇ ਹੱਥ ਕਰਤੀ, ਕਿਉਂਕਿ ਅਸੀਂ ਸੋਚਿਆ ਕਿ ਜੇ ਆਪਾਂ ਉਧਰ ਨੂੰ ਏਸੀ ਜ਼ਿਆਦਾ ਕਰਤਾ ਨਾ, ਬਹੁਤ ਜ਼ਿਆਦਾ ਲੈਫਟ ਹੈਂਡ ਲੱਗ ਜਾਣਾ ਏਸੀ ਕਮਰੇ ਦੇ, ਤੇ ਅਸੀਂ ਲਗਭਗ ਸੈਂਟਰ 'ਚ ਕਰਤਾ ਕਮਰੇ ਦੇ। ਤੇ ਡਰੇਨ ਪਾਈਪ ਅਸੀਂ ਉਧਰ ਵਾਲੇ ਬੰਨੇ ਕਰਤੀ ਕਿ ਲਾਗੇ ਪੈ ਜੂਗੀ। ਲੋ ਜੀ, ਏਸੀ ਹੋ ਗਿਆ ਫਿੱਟ ਵੀ। ਹੁਣ ਇੱਕ ਏਸੀ ਕਿਸੇ ਦਾ ਬੰਦ ਹੋਇਆ, ਆਪਾਂ ਉਹ ਚੈੱਕ ਕਰਨ ਜਾਣਾ। ਚੱਲਦੇ ਆ, ਇਹਨੂੰ ਔਨ ਕਰਤਾ, ਬਸ ਚੱਲਦੇ ਆ। ਏਸੀ ਕਰਤਾ ਆਪਾਂ ਔਨ ਤੇ ਹੁਣ ਚੱਲਦੇ ਆ ਦੂਜੀ ਜਗ੍ਹਾ ਤੇ। ਲੋ ਜੀ, ਜਿਹੜਾ ਏਸੀ ਚੈੱਕ ਕਰਨ ਜਾਣਾ ਸੀ, ਜਿਹੜਾ ਬੰਦ ਸੀ ਜਾਂਦੇ, ਉਹ ਅਸੀਂ ਗਏ ਤੇ ਚੱਲ ਪਿਆ। ਅੱਧਾ ਘੰਟਾ ਚਲਾਇਆ, ਚੱਲਦਾ ਰਿਹਾ ਤੇ ਫਿਰ ਅਸੀਂ ਆ ਗਏ। ਚੱਲਦਾ ਰਿਹਾ ਏਸੀ, ਵੋਲਟਾਸ ਦਾ ਏਸੀ ਹੀ ਚੱਲਦਾ ਰਿਹਾ। ਬਾਕੀ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਸਵੇਰੇ ਬਣਾਵਾਂਗੇ ਨਵੀਂ ਵੀਡੀਓ, ਜਿੱਥੇ ਜਾਵਾਂਗੇ ਉੱਥੇ ਬਣਾਵਾਂਗੇ।